ਹੈਲੋ।
ਹਾਂਜੀ ਮੈਮ।
ਸਰਬਜੀਤ ਗੱਲ ਕਰ ਰਿਹਾ ਹੈ?
ਹਾਂਜੀ ਮੈਮ।
ਸਰਬਜੀਤ, ਤੁਸੀਂ ਆਪਣੀ ਫਾਈਲ ਲਗਾਈ ਸੀ ਨਾ ਸਾਈਪਰਸ ਦੀ, ਤੁਸੀਂ ਤੇ ਵਿਸ਼ਾਲ ਨੇ, ਤੁਹਾਡੇ ਬ੍ਰਦਰ ਨੇ। ਹਾਂਜੀ, ਤੇ ਤੁਹਾਡੇ ਮੰਮੀ ਥੋੜਾ ਨਾ ਨਿਰਾਸ਼ ਜਿਹੇ ਹੋਏ ਆ ਤੇ ਤੁਹਾਡਾ ਤੇ ਤੁਹਾਡੇ ਭਰਾ ਦਾ ਵੀਜ਼ਾ ਆ ਗਿਆ ਤੇ ਤੁਹਾਡੀ ਮੰਮੀ ਪਤਾ ਨਹੀਂ ਕਿਉਂ ਨਹੀਂ ਖੁਸ਼ ਹੈ।
Thank you ma'am. ਮੇਰਾ ਵੀਜ਼ਾ ਆ ਗਿਆ।
ਤੁਹਾਡੇ ਦੋਨਾਂ ਦਾ ਵੀਜ਼ਾ ਆ ਗਿਆ, ਬਹੁਤ ਬਹੁਤ ਵਧਾਈਆਂ। ਤੇ ਤੁਹਾਡੇ ਮੰਮੀ ਪਤਾ ਨਹੀਂ ਕਿਉਂ ਰੋਂਦੇ ਪਏ ਆ। ਮੰਮੀ ਪਤਾ ਨਹੀਂ ਕਿਉਂ ਡਰਦੇ ਪਏ ਸੀ ਤੁਹਾਡੇ, ਮੈਨੂੰ ਸਮਝ ਨਹੀਂ ਆਇਆ। ਇੰਨੀ ਖੁਸ਼ੀ ਵਾਲੀ ਗੱਲ ਹੈ, ਇਕੱਠੇ ਭੈਣ ਭਰਾ ਦਾ ਵੀਜ਼ਾ ਆ ਗਿਆ, ਵਿਦਆਊਟ IELTS ਵੀਜ਼ਾ ਆ ਗਿਆ ਤੇ ਉਹ ਰੋਂਦੇ ਪਏ ਸੀ। ਪੁੱਛ ਲਿਓ ਜ਼ਰਾ ਕਿ।
ਤੁਹਾਡੇ ਸਾਰੇ ਪਰਿਵਾਰ ਨੂੰ ਵਧਾਈਆਂ ਹੋਣ ਪੁੱਤਰ, ਕੁਲਦੀਪ ਨੂੰ ਮੇਰੇ ਵੱਲੋਂ ਵਧਾਈ ਦੇ, ਤੇਰਾ ਵੀਜ਼ਾ ਆ ਗਿਆ ਦਾ ਬੇਟਾ, ਮੈਡਮ ਪੁੱਛਦੇ ਪਏ। ਠੀਕ ਹੈ। ਬਹੁਤ ਖੱਜਲ ਖਰਾਬ ਮੇਰੇ ਹੋਏ ਹਾਂ ਅਸੀਂ, 3 ਸਾਲ ਮਤਲਬ ਕਿ ਹੋਏ ਸੀ ਸਾਨੂੰ, ਤੇ ਇਸੇ ਕਰਕੇ ਅਸੀਂ ਡਰ ਗਏ ਤੇ ਅਸੀਂ ਕਹਿੰਦੇ ਹਾਂ ਵੀਜ਼ਾ ਨਹੀਂ ਆ ਸਕਦੇ ਸਾਡੇ, ਸਾਡੀ ਕਿਸਮਤ ਬੜੀ ਖਰਾਬ ਹੈ। ਇਸ ਕਰਕੇ ਅੱਜ ਸਾਨੂੰ ਇਹਨਾਂ ਨੇ ਬੁਲਾਇਆ ਵੀ ਵਿਸ਼ਾਲ ਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਵੀ ਆ ਜਾਓ ਤੁਸੀਂ ਤੇ ਹੈਂਡਓਵਰ ਦੇ ਦਿੰਦੇ ਹਾਂ ਵੀ ਵੀਜ਼ਾ। ਹਾਂ, ਯਕੀਨ ਸੀ ਸਾਈ ਓਵਰਸੀਜ਼ ਤੇ ਯਕੀਨ ਸੀ, ਕਹਿੰਦੇ ਇੱਥੇ ਹੀ ਲਗਾਣੀ ਹੈ ਮੈਂ ਵੀ, ਮਤਲਬ ਕਿ ਉਹਨਾਂ ਨੇ ਵੀ ਲਗਾਈ ਹੋਈ ਹੈ ਤੇ ਮੇਰੇ ਬੇਟੇ ਦਾ ਇਹਨਾਂ ਨੇ ਸਾਈਪ੍ਰੈਸ 'ਚ ਲਗਾਈ ਸੀ।
ਹਾਂ, ਮੈਂ ਉਹ ਅੱਛਾ। ਹਾਂ।
ਬੇਟੀ ਕਰਕੇ ਬੇਟੀ ਨੇ ਯੂਕੇ ਵਿੱਚ ਦੋ ਵਾਰੀ ਫਾਈਲ ਲਗਾਈ ਤੇ ਮਤਲਬ ਕਿ ਕਈ ਵਾਰੀ ਪੈਸੇ ਮਰ ਗਏ। ਇੱਥੇ ਜਲੰਧਰ ਦੇ ਵਿੱਚ ਦੋਵਾਂ ਏਜੰਟਾਂ ਨੇ ਸਾਨੂੰ ਖਰਾਬ ਕੀਤਾ। ਸਾਡੇ ਹਜੇ ਵੀ ਪੈਸੇ ਫਸੇ ਹੋਏ ਆ ਉਧਰ 75,000 ਰੁਪਈਆ ਨਹੀਂ ਦਿੰਦੇ।
ਅੱਛਾ ਅੱਛਾ। ਅੱਛਾ।
ਇਸੇ ਸਾਈ ਓਵਰਸੀਜ਼ 'ਚ ਸਾਨੂੰ ਇਹ ਫਾਇਦਾ ਹੋਇਆ ਵੀ ਉਹਨਾਂ ਸਾਡੇ ਕੋਲ ਪਹਿਲਾਂ ਪੈਸੇ ਨਹੀਂ ਮੰਗੇ, ਕਹਿੰਦੇ ਵੀਜ਼ਾ ਦੇ ਕੇ ਪੈਸੇ ਲਵਾਂਗੇ।
ਹੂੰ। ਕਿਉਂ?
ਲਾਈ ਬੈਠਾ ਯਾਰੀ ਬੈਠਾ, ਜੇ ਕੋਈ ਸ਼ੱਕ ਨਹੀਂ, ਕਰੀ ਚੈੱਕ ਨਹੀਂ, ਬੀਬਾ ਜੱਟ ਦੀ ਆ।